ਪੰਨਾ 1187 ਤੇ ਪਹਿਲੇ ਮਹੱਲੇ ਦੀ ਬਾਣੀ ਚੱਲ ਰਹੀ ਆ। ਇਹਦੇ ਵਿੱਚ ਇੱਕ ਤੁਕ ਆਉਂਦੀ ਆ, ਜਿਹੜੇ ਹਿਸਾਬ ਨਾਲ ਸਾਨੂੰ ਸਿਖਾਇਆ ਗਿਆ ਕਿ ਐਵੇਂ ਪੜ੍ਹਨਾ ਗੁਰਬਾਣੀ ਨੂੰ, ਉਸ ਹਿਸਾਬ ਨਾਲ ਜੇ ਪੜ੍ਹੀਏ ਤਾਂ ਕਾਮਨ ਚਾਹੇ ਸੁੰਦਰ ਭੋਗ, ਇਹ ਐਵੇਂ ਬਣਦਾ। ਪਰ ਅਸਲ 'ਚ ਇਹਦੀ ਅਸਲੀ ਤਰੀਕੇ ਦਾ ਪੜ੍ਹਨ ਦਾ ਹੈ ਕਾਮਨੀ ਚਾਹੈ ਸੁੰਦਰ ਭੋਗ। ਸਾਰੀ ਗੁਰਬਾਣੀ ਦੇ ਅਰਥ ਕੱਢ ਕੇ ਇੱਕ ਟੀਕਾ ਬਣਾਇਆ ਹੋਇਆ। ਪਹਿਲਾ ਟੀਕਾ 1890-95 ਦੇ ਕਰੀਬ 19ਵੀਂ ਸਦੀ ਦੇ ਐਂਡ 'ਚ ਲਿਖਿਆ ਗਿਆ ਸੀ। ਉਸ ਟੀਕੇ ਦੀ ਹੀ ਕਾਪੀ ਹੂਬਹੂ ਮਾੜੀ ਮੋਟੀ ਫੇਰ ਬਦਲ ਕਰਕੇ ਸਾਹਿਬ ਸਿੰਘ ਨੇ 1930-32 ਦੇ ਕਰੀਬ ਟੀਕਾ ਲਿਖਿਆ। ਸਟੀਕ ਕਹਿੰਦੇ ਆ ਜਿਹਨੂੰ। ਉਸ ਸਟੀਕ ਦੀ ਮਦਦ ਨਾਲ ਅੱਜ ਕੱਲ੍ਹ ਸਾਰੇ ਪ੍ਰਚਾਰਕ ਪ੍ਰਚਾਰ ਕਰਦੇ ਨੇ ਅਤੇ ਗੁਰਬਾਣੀ ਦੇ ਅਰਥ ਵੀ ਉਸੇ ਸਟੀਕ ਦੇ ਆਧਾਰ 'ਤੇ ਕੀਤੇ ਜਾਂਦੇ ਨੇ। ਇੱਥੇ ਵੀ ਅਰਥ ਨਾਲ ਦੀ ਨਾਲ ਲਿਖੇ ਹੋਏ ਨੇ ਉਸੇ ਸਟੀਕ ਦੀ ਮਦਦ ਨਾਲ। ਹੁਣ ਇਹਦਾ ਅਰਥ ਲਿਖਦੇ ਨੇ ਕਿ ਇਸਤਰੀ ਚਾਹੁੰਦੀ ਹੈ ਸੁੰਦਰੀ ਹੋਵਾਂ ਤੇ ਭੋਗ ਕਰਾਂ। ਸੁੰਦਰੀ ਇਸਤਰੀ ਲਿੰਗ ਹੈ। ਹੁਣ ਇਹਨਾਂ ਨੇ ਇਸਤਰੀ ਪ੍ਰਤੀ ਗੁਰਬਾਣੀ ਦੀ ਨੈਗੇਟਿਵਿਟੀ ਲਿਆਤੀ ਵੀ ਜਨਾਨੀ ਚਾਹੁੰਦੀ ਆ ਵੀ ਉਹ ਮੈਂ ਸੋਹਣੀ ਹੋਵਾਂ ਅਤੇ ਮੈਂ ਸੈਕਸ ਕਰਾਂ, ਭੋਗ ਨੂੰ ਸੈਕਸ ਕਹਿੰਦੇ ਨੇ। ਇਸ ਤਰ੍ਹਾਂ ਤਾਂ ਸਾਰੀਆਂ ਜਨਾਨੀਆਂ ਇੱਕੋ ਪਲੜੇ 'ਚ ਤੋਲਤੀਆਂ ਇਹਨਾਂ ਨੇ, ਪਰ ਹਰ ਇੱਕ ਔਰਤ ਦੇ ਪੱਖ ਹੁੰਦੇ ਨੇ। ਕੋਈ ਸਬਰ ਸੰਤੋਖ ਵਾਲੀਆਂ ਔਰਤਾਂ ਵੀ ਹੁੰਦੀਆਂ ਨੇ, ਸੁਭਾਅ ਹੁੰਦੇ ਨੇ ਸਭ ਦੇ, ਬੰਦਿਆਂ ਦੇ ਵੀ ਸੁਭਾਅ ਹੁੰਦੇ ਨੇ, ਬੰਦੇ ਵੀ ਸਬਰ ਸੰਤੋਖ ਵਾਲੇ ਹੁੰਦੇ ਨੇ, ਕਈ ਹੋਰ ਬਿਰਤੀਆਂ ਵਾਲੇ ਵੀ ਹੁੰਦੇ ਨੇ। ਅਸੀਂ ਕਾਮਨੀ ਇਸਤਰੀ ਨੂੰ ਹੀ ਕਹਿੰਦੇ ਹਾਂ, ਇਸਤਰੀ ਦਾ ਆਪਣਾ ਨਾਮ ਆ ਇਸਤਰੀ। ਕਾਮਨੀ ਅਸਲ 'ਚ ਕਾਮਨਾਵਾਂ ਭਰਪੂਰ ਜਿਹੜੀ ਹੁੰਦੀ ਆ ਉਹਨੂੰ ਕਾਮਨੀ ਕਹਿੰਦੇ ਨੇ। ਜੇ ਅਸੀਂ ਕਾਮਨੀ ਨੂੰ ਇਸਤਰੀ ਮੰਨ ਲੈਂਦੇ ਹਾਂ, ਇਹੀ ਗਲਤੀ ਅਸੀਂ ਗੋਬਿੰਦ ਸਿੰਘ ਜੀ ਦੀ ਬਾਣੀ ਸਮਝਣ ਵੇਲੇ ਵੀ ਕੀਤੀ ਹੋਈ ਆ। ਉਹ ਵੀ ਅਸੀਂ ਸੈਕਸ ਵੱਲ ਲੈ ਜਾਂਦੇ ਹਾਂ ਜਦੋਂ ਉਹਦੇ ਅਰਥ ਕਰਦੇ ਹਾਂ ਸਾਰੀ। ਕਾਮਨੀ ਮਤਲਬ ਕਾਮਨਾਵਾਂ ਭਰਪੂਰ, ਇਹ ਬੁੱਧੀ ਹੁੰਦੀ ਆ ਕਾਮਨਾਵਾਂ ਭਰਪੂਰ। ਬੁੱਧੀ ਵੀ ਇਸਤਰੀ ਲਿੰਗ ਆ, ਇਸਤਰੀ ਵੀ ਇਸਤਰੀ ਲਿੰਗ ਆ। ਜਿਹੜੀ ਕਾਮਨਾਵਾਂ ਭਰਪੂਰ ਬੁੱਧੀ ਹੁੰਦੀ ਆ ਉਹਨੂੰ ਕਾਮਨੀ ਕਹਿੰਦੇ ਨੇ। ਉਹਦੇ ਵਿੱਚ ਉਹ ਚਾਹੇ ਬੰਦੇ ਦੀ ਹੋਵੇ, ਚਾਹੇ ਇਸਤਰੀ ਦੀ ਹੋਵੇ, ਚਾਹੇ ਜਿਹਦੀ ਮਰਜ਼ੀ ਹੋਵੇ। ਇੱਥੇ ਉਸੇ ਕਾਮਨੀ ਬੁੱਧੀ ਦਾ ਜ਼ਿਕਰ ਆ। ਕਾਮਨੀ ਮਤਲਬ ਕਾਮਨਾਵਾਂ ਵਿੱਚ ਚਾਹੁੰਦੇ ਆ, ਇਹ ਮਨਮੁਖ ਦੀ ਬੁੱਧੀ ਦੀ ਗੱਲ ਹੋ ਰਹੀ ਆ ਵੀ ਕਾਮਨਾਵਾਂ ਭਰਪੂਰ ਜਿਹੜੀ ਬੁੱਧੀ ਆ ਉਹ ਚਾਹੁੰਦੀ ਆ ਸੁੰਦਰ ਭੋਗ ਕਰਾਂ। ਭੋਗ ਦੇ ਅਰਥ ਇਕੱਲਾ ਸੈਕਸ ਨਹੀਂ ਹੁੰਦਾ, ਭੋਗ ਭੋਗਣਾ ਹੁੰਦਾ। ਅਸੀਂ ਰੋਟੀ ਵੀ ਭੋਗ ਸਕਦੇ ਹਾਂ, ਕੱਪੜਾ ਲੀੜਾ ਵੀ ਭੋਗ ਸਕਦੇ ਹਾਂ, ਹੋਰ ਸੁੰਦਰ ਵਸਤੂਆਂ ਵੀ ਭੋਗ ਸਕਦੇ ਹਾਂ। ਭੋਗ ਦਾ ਅਰਥ ਉਹਨੂੰ ਹੰਢਾਉਣਾ, ਭੋਗਣਾ। ਹਾਂ, ਸੈਕਸ ਡਰਾਈਵ ਭੋਗਣਾ ਵੀ ਹੁੰਦਾ, ਮਤਲਬ ਉਹ ਭੋਗਣਾ ਵੀ ਭੋਗ, ਇਹ ਭੋਗ ਦੇ ਵਿੱਚ ਹੀ ਆ ਜਾਂਦਾ।
ਪਰ ਇਹ ਇਕੱਲਾ ਉਹ ਸੈਕਸ ਹੀ ਭੋਗ ਨਹੀਂ ਹੁੰਦਾ ਹੈਗਾ। ਭੋਗ ਭੋਗਣਾ ਹੋਰ ਵੀ ਚੀਜ਼ਾਂ ਨੂੰ ਭੋਗ ਸਕਦੇ ਹਾਂ। ਜਿਹੜੀ ਮਨਮੁਖੀ ਬੁੱਧੀ ਆ, ਕਾਮਨਾਵਾਂ ਭਰਪੂਰ ਆ, ਕਾਮਨੀ ਚਾਹੈ, ਉਹ ਕਾਮਨਾਵਾਂ ਵਿੱਚ ਚਾਹੁੰਦੀ ਆ ਮੈਂ ਸੁੰਦਰ ਭੋਗ ਭੋਗਾਂ, ਵੀ ਮੈਂ ਵਧੀਆ ਵਧੀਆ ਚੀਜ਼ਾਂ ਲਵਾਂ, ਮੈਂ ਵਧੀਆ ਸੈਕਸ ਕਰਾਂ, ਵਧੀਆ ਮਹਿੰਗੀ ਕਾਰ, ਵਧੀਆ ਹਥਿਆਰ, ਇਸ ਤਰ੍ਹਾਂ ਦੀਆਂ ਚੀਜ਼ਾਂ, ਮਤਲਬ ਵੀ ਹਰ ਇੱਕ ਸੁੰਦਰ ਚੀਜ਼ ਲਵਾਂ, ਜਿਹੜੀ ਮਨਮੁਖੀ ਬੁੱਧੀ ਆ। ਜਿਹੜੀ ਗੁਰਮੁਖੀ ਬੁੱਧੀ ਆ, ਉਹਦਾ ਤਿਆਗ ਆ ਦੁਨੀਆ ਨਾਲ, ਉਹਨੂੰ ਇਹਦਾ ਕੋਈ ਲੋਭ ਲਾਲਚ ਨਹੀਂ ਹੈਗਾ। ਇੱਥੇ ਕਾਮਨੀ ਇੱਛਾਵਾਂ ਭਰਪੂਰ ਬੁੱਧੀ ਦੀ ਗੱਲ ਹੋ ਰਹੀ ਆ, ਉਹ ਕਿਸੇ ਦੀ ਵੀ ਹੋ ਸਕਦੀ ਆ। ਇਸ ਲਈ ਸਾਨੂੰ ਗੁਰਬਾਣੀ ਨੂੰ ਖੋਜ ਵਿਚਾਰ ਕੇ ਪੜ੍ਹਨ ਦੀ ਲੋੜ ਆ। ਅਸੀਂ ਨਿਰੇ ਪੁਰਿਆ ਅਰਥਾਂ 'ਤੇ ਨਿਰਭਰ ਨਹੀਂ ਹੋ ਸਕਦੇ। ਇਹ ਗਲਤ ਅਰਥ ਨੇ। ਸਾਹਿਬ ਸਿੰਘ ਦੇ ਅਰਥ ਜਿਹੜੇ ਨੇ, ਸਾਹਿਬ ਸਿੰਘ ਦਾ ਟੀਕਾ ਸਟੀਕ, ਉਹ ਜ਼ਿਆਦਾਤਰ ਗਲਤ ਆ। ਜੇ ਅਸੀਂ ਗੁਰਬਾਣੀ ਦੇ ਅਰਥ ਕਰਨੇ ਨੇ, ਸਾਨੂੰ ਆਪ ਗੁਰਬਾਣੀ ਪੜ੍ਹ ਕੇ ਖੋਜਣੀ ਪੈਣੀ ਹੈ। ਸੰਪੂਰਨ ਗੁਰੂ ਆਏ ਆਪਣੇ ਅਰਥ ਆਪ ਕਰਦਾ। ਜਦੋਂ ਅਸੀਂ ਸਾਰੀ ਗੁਰਬਾਣੀ ਨੂੰ ਇਕੱਲੇ ਇਕੱਲੇ ਅੱਖਰ ਨੂੰ, ਸਿਹਾਰੀਆਂ ਬਿਹਾਰੀਆਂ ਨੂੰ, ਇਸ ਤਰ੍ਹਾਂ ਸਾਰੇ ਅੱਖਰਾਂ ਨੂੰ ਧਿਆਨ 'ਚ ਰੱਖ ਕੇ ਇਸ ਨੂੰ ਖੋਜਾਂਗੇ ਤਾਂ ਸਾਨੂੰ ਇਹ ਅਰਥ ਮਿਲਣਗੇ। ਸਤਿਗੁਰ ਕਿਰਪਾ ਕਰਦਾ, ਗੁਰਬਾਣੀ ਆਪ ਸਿਖਾਉਂਦੀ ਆ। ਸਤਿਗੁਰ ਦੀ ਸਿੱਖਿਆ ਸਾਡੇ ਕੋਲ ਜਦ ਆ ਗਈ, ਅਸੀਂ ਆਪ ਅਰਥ ਕਰਨ ਜੋਗੇ ਹੋ ਜਾਣਾ। ਇਹ ਦਿਲ ਛੱਡਣ ਵਾਲੀ ਕੋਈ ਗੱਲ ਨਹੀਂ। ਜੇ ਕੋਈ ਲਗਨ ਲਾ ਕੇ ਇਸ ਨੂੰ ਪੜ੍ਹੂਗਾ, ਉਸ ਨੂੰ ਸਤਿਗੁਰ ਦੀ ਸਿੱਖਿਆ ਹਾਸਲ ਹੋਊਗੀ ਅਤੇ ਉਹ ਆਪ ਅਰਥ ਕਰ ਸਕੇਗਾ। ਲੋੜ ਆ ਸਾਨੂੰ ਇਹਨੂੰ ਧਿਆਨ ਦੇਣ ਦੀ। ਅਸੀਂ ਇਸ ਨੂੰ ਸਮਾਂ ਦੇ ਰਹੇ ਹਾਂ, ਇਸ ਨੂੰ ਦਿੱਤੇ ਸਮੇਂ ਦਾ ਫਲ ਮਿਲੂਗਾ, ਗੁਰਬਾਣੀ ਦੀ ਸਿੱਖਿਆ ਸਾਨੂੰ ਹਾਸਲ ਹੋਊਗੀ। ਉਸ ਸਦਕਾ ਹੀ ਅਸੀਂ ਇਸ ਦੇ ਅਰਥ ਕਰ ਸਕਦੇ ਹਾਂ। ਦੂਜੇ ਅਰਥਾਂ 'ਤੇ ਜੇ ਨਿਰਭਰ ਰਹਾਂਗੇ ਤਾਂ ਸਾਨੂੰ ਇਸ ਦੇ ਗਲਤ ਅਰਥ ਮਿਲਣਗੇ। ਜੇ ਇਹ ਅਰਥਾਂ 'ਤੇ ਰਹੀਏ ਤਾਂ ਇਹ ਤਾਂ ਇਸਤਰੀਆਂ ਪ੍ਰਤੀ ਗੁਰਬਾਣੀ ਨਫ਼ਰਤ ਫੈਲਾ ਰਹੀ ਆ। ਕਿਰਪਾ ਕਰਕੇ ਆਪ ਖੋਜੋ, ਵਿਚਾਰੋ ਗੁਰਬਾਣੀ।